ਲਓ ਜੀ, ਤੁਸੀਂ ਕਹਿੰਦੇ ਸੀਗੇ ਸਾਨੂੰ ਸਸਤਾ ਮਕਾਨ ਚਾਹੀਦਾ, ਅਸੀਂ ਕਿਰਾਏ ਦੇ ਘਰਾਂ 'ਚ ਮਕਾਨਾਂ 'ਚ ਰਹਿੰਦੇ ਹਾਂ। ਸਿਰਫ ਪੰਜ ਲੱਖ ਰੁਪਈਆ ਡਿਮਾਂਡ ਹੈ, ਉਹਦੇ ਵਿੱਚੋਂ ਵੀ ਮਾੜਾ ਮੋਟਾ ਘੱਟ ਜੂਗਾ, ਜਗ੍ਹਾ ਵੀ ਆਪਾਂ ਨੂੰ ਵਧੀਆ ਮਿਲ ਜੂਗੀ। ਮਕਾਨ ਬਹੁਤ ਵਧੀਆ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਗੱਲ ਆਪਾਂ ਪੂਰੀ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕੋਠੀ ਮਕਾਨ ਘਰ ਹੈਗਾ ਵੇਚਣ ਵਾਸਤੇ, ਤੁਸੀਂ ਸੇਲ ਕਰਨਾ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਉੱਪਰ ਆਪਣਾ ਵੱਟਸਅੱਪ ਨੰਬਰ ਵਾਰ-ਵਾਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜੋ ਜੀ। ਤੇ ਹੁਣ ਆਪਾਂ ਮਕਾਨ ਦੀ ਗੱਲ ਕਰਦੇ ਹਾਂ। ਪੰਜ ਲੱਖ ਰੁਪਇਆ ਸਿਰਫ ਮੰਗਿਆ ਮਾਲਕ ਨੇ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਉੱਪਰ ਨੀਚੇ ਕਰ ਲਾਂਗੇ ਵੇਹ ਕੇ, ਕਿਸੇ ਨੇ ਦੇਖਣਾ ਹੋਵੇ ਆ ਜਾਓ, ਤੁਸੀਂ ਫੋਨ ਕਰ ਲਿਓ ਤੇ ਆਪਾਂ ਤੁਹਾਨੂੰ ਸਾਰਾ ਕੁਝ ਅੱਗੇ ਦੱਸਦੇ ਹਾਂ, ਲੋਕੇਸ਼ਨ ਦੱਸਦੇ ਹਾਂ ਕਿੱਥੇ ਹੈ, ਕਿਵੇਂ ਕੁਛ ਹੈ, ਕੀ ਕੁਛ ਆ ਵੀ ਦੱਸਦੇ ਹਾਂ ਜੀ। ਜਿਵੇਂ ਕਿ ਫੋਟੋਆਂ ਚੱਲ ਰਹੀਆਂ। ਮੇਨ ਗੱਲ ਇਹ ਹੈ ਜੀ ਵੀ ਵੀਡੀਓ ਆਪਣੇ ਕੋਲੇ ਨਹੀਂ ਪਹੁੰਚੀ। ਵੀਡੀਓ ਇਸ ਕਰਕੇ ਨਹੀਂ ਪਹੁੰਚੀ ਜੀ ਕਿਉਂਕਿ ਜਿਹੜਾ ਮਕਾਨ ਹੈ ਉਹ ਤਾਂ ਹੋਰ ਪਾਸੇ ਹੈ ਜੀ, ਤੇ ਜਿਹੜੇ ਪਰਿਵਾਰ ਦੇ ਮੈਂਬਰ ਹੈ, ਸਾਰਾ ਪਰਿਵਾਰ ਹੈ ਜੀ, ਉਹ ਹੋਰ ਪਾਸੇ ਸ਼ਿਫਟ ਹੋ ਗਿਆ ਹੋਰ ਸ਼ਹਿਰ 'ਚ। ਤਾਂ ਕਰਕੇ ਇਹਨਾਂ ਨੇ ਫੋਟੋਆਂ ਕੱਲੀਆਂ ਖਿੱਚੀਆਂ ਸੀਗੀਆਂ, ਇਹਨਾਂ ਨੂੰ ਪਤਾ ਹੈ ਨਹੀਂ ਸੀਗਾ ਵੀ ਵੀਡੀਓ ਵੀ ਬਣਾਉਣੀ ਹੁੰਦੀ ਹੈ, ਨਹੀਂ ਤਾਂ ਵੀਡੀਓ ਵੀ ਬਣਾ ਲੈਂਦੇ। ਬਾਕੀ ਫੋਟੋਆਂ 'ਚ ਸਾਰਾ ਕੁਝ ਵਧੀਆ ਤਰੀਕੇ ਨਾਲ ਪਤਾ ਲੱਗ ਹੀ ਰਿਹਾ ਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਦੇ ਦੱਸਣ ਮੁਤਾਬਿਕ ਚਾਰ ਮਰਲੇ ਜਗ੍ਹਾ, ਚਾਰ ਮਰਲੇ ਜਗ੍ਹਾ, ਬਹੁਤ ਵਧੀਆ ਖੁੱਲ੍ਹਾ ਡੁੱਲਾ ਮਕਾਨ ਹੈ ਤੇ ਵਧੀਆ ਇਹਨਾਂ ਨੇ ਬਣਾ ਰੱਖਿਆ, ਜਿਵੇਂ ਕਿ ਫੋਟੋਆਂ ਚੱਲ ਰਹੀਆਂ। ਰੇਟ ਵੀ ਠੀਕ ਆ ਪੰਜ ਲੱਖ ਰੁਪਈਆ। ਕਮਰੇ ਵੀ ਵਧੀਆ ਬਣੇ ਹੋਏ ਨੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਵਿਹੜਾ ਵੀ ਆਪਾਂ ਨੂੰ ਵਧੀਆ ਮਿਲ ਜੂਗਾ। ਸਾਰਾ ਮਕਾਨ ਪੱਕਾ ਗਾ, ਵਿਹੜਾ ਪੱਕਾ ਗਾ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਆਪਾਂ ਨੂੰ ਬਾਲੀਆਂ ਵਾਲੀ ਛੱਤ ਮਿਲੂਗੀ ਤੇ ਛੱਤ ਵਧੀਆ, ਕੋਈ ਚੋਂਦੀ ਨਹੀਂ ਹੈਗੀ, ਨਾ ਕੋਈ ਰਿਪੇਅਰ ਭਾਲਦੀ ਆ। ਵਧੀਆ ਮਕਾਨ ਹੈ, ਰੰਗ ਵੀ ਹੋਇਆ ਵਧੀਆ, ਥੋੜ੍ਹਾ ਬਹੁਤਾ ਵੱਖਰੀ ਗੱਲ ਹੈ, ਕਿਸੇ ਕਿਸੇ ਪਾਸੇ ਲੇਹਾ ਪਿਆ, ਪਰ ਠੀਕ ਹੈ ਜੀ। ਕਿਰਾਏ ਦੇ ਮਕਾਨਾਂ ਵਿੱਚ ਜਾਂ ਕਿਰਾਏ ਦੇ ਘਰਾਂ ਵਿੱਚ ਰਹਿਣ ਨਾਲੋਂ ਤਾਂ ਚੰਗਾ ਹੀ ਆ ਆਪਦਾ ਮਕਾਨ ਹੀ ਹੋਵੇ। ਆਪਦਾ ਮਕਾਨ ਇਹੋ ਜਿਹਾ ਹੋਵੇ ਬਹੁਤ ਚੰਗਾ ਜੀ, ਮੈਨੂੰ ਵਧੀਆ ਲੱਗਿਆ। ਪੰਜ ਲੱਖ ਰੇਟ ਵੀ ਬਹੁਤ ਘੱਟ ਮਾਲਕ ਨੇ ਮੰਗਿਆ। ਬਾਕੀ ਜਗ੍ਹਾ ਵੀ ਵਧੀਆ ਚਾਰ ਮਰਲੇ, ਲਾਈਟਿੰਗ ਦਾ ਵੀ ਸਾਰਾ ਕੰਮ ਹੋਇਆ, ਕਮਰੇ ਵਗੈਰਾ ਵਧੀਆ ਬਣੇ ਹੋਏ ਨੇ ਤੇ ਵਿਹੜਾ ਵੀ ਮਿਲ ਜੂਗਾ। ਤੇ ਹੋਰ ਆਪਾਂ ਨੂੰ ਕੀ ਚਾਹੀਦਾ ਜੀ। ਆਪਣੇ ਕੋਲੇ ਜਿਹੜਾ ਆਹ ਮਕਾਨ ਪਹੁੰਚੇਗਾ, ਤੁਹਾਨੂੰ ਮੈਂ ਲੋਕੇਸ਼ਨ ਜੇ ਦੱਸਾਂ ਜੀ ਤਾਂ ਮੋਗੇ ਤੋਂ ਦਸ ਪੰਦਰਾਂ ਕਿਲੋਮੀਟਰ ਦੂਰੀ ਤੇ ਇਹਨਾਂ ਦਾ ਪਿੰਡ ਹੈ ਘੋਲੀਏ ਕਲਾਂ, ਉੱਥੇ ਮਕਾਨ ਆਹ ਬਣਿਆ ਹੋਇਆ ਹੈ। ਪੰਜ ਲੱਖ ਰੁਪਇਆ ਸਿਰਫ ਮੰਗ ਇਹਨਾਂ ਨੇ ਲਾਈ ਆ। ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਬਹਿ ਕੇ ਕਰ ਲਾਂਗੇ। ਤੁਸੀਂ ਗੱਲ ਕਰਨੀ ਆ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਗੱਲ ਕਰ ਲਿਓ, ਫੋਨ ਕਰ ਲਿਓ। ਤੇ ਵਧੀਆ ਆਪਾਂ ਨੂੰ ਰਸੋਈ ਮਿਲ ਜੂਗੀ।
ਤੇ ਸਾਰੇ ਕਿਤੇ ਕਮਰਿਆਂ 'ਚ ਤੇ ਜੋ ਵੀ ਕੁਛ ਹੈਗਾ ਨੀਚੇ ਫਰਸ਼ ਵਧੀਆ ਆਪਾਂ ਨੂੰ ਪੱਕਾ ਮਿਲੂਗਾ ਜੀ, ਤੇ ਵਧੀਆ ਇਹਨਾਂ ਨੇ ਬਣਾ ਰੱਖਿਆ ਗਾ। ਤੇ ਕਿਸੇ ਨੇ ਗੱਲ ਕਰਨੀ ਆ ਤਾਂ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਤੁਸੀਂ ਨੋਟ ਕਰ ਲਓ, ਚੁਰਾਸੀ ਤਿੰਨ ਸੌ ਇਕਹੱਤਰ ਡਬਲ ਜ਼ੀਰੋ ਛੇ ਸੌ ਚੌਵੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਚੁਰਾਸੀ ਤਿੰਨ ਸੌ ਇਕਹੱਤਰ ਤੇ ਡਬਲ ਜ਼ੀਰੋ ਛੇ ਸੌ ਚੌਵੀ। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਲਈ, ਮਕਾਨ ਤੁਸੀਂ ਦੇਖ ਲਿਆ, ਲੋਕੇਸ਼ਨ ਵੀ ਤੁਹਾਨੂੰ ਪਤਾ ਲੱਗ ਗਿਆ, ਤੇ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ। ਵੀਡੀਓ ਹਾਲੇ ਤੱਕ ਖਤਮ ਨਹੀਂ ਹੋਈ ਜੀ, ਵੀਡੀਓ ਨੂੰ ਕੱਟਿਓ ਨਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਵੇਚਣ ਵਾਸਤੇ ਕਿਸੇ ਵੀ ਏਰੀਆ 'ਚ ਕੋਠੀ ਹੈ, ਮਕਾਨ ਹੈ, ਘਰ ਹੈ, ਚਾਹੇ ਵੱਡਾ ਹੈ ਚਾਹੇ ਛੋਟਾ ਹੈ ਜੀ, ਤੁਸੀਂ ਵੇਚਣਾ ਆਪਣੇ ਕੋਲੋਂ ਐਡ ਕਰਵਾ ਸਕਦੇ ਹੋ। ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਖਰਚਾ ਕੁਛ ਵੀ ਨਹੀਂ ਲੈਂਦੇ ਆਪਾਂ, ਕੋਈ ਫੀਸ, ਕੋਈ ਪੈਸਾ ਇੱਕ ਰੁਪਿਆ ਨਹੀਂ ਲੈਂਦੇ ਜੀ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਤੁਸੀਂ ਕੀ ਕਰਨਾ, ਇੱਕ ਵੀਡੀਓ ਪੂਰੀ ਵਧੀਆ ਬਣਾ ਕੇ ਤੇ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਤੇ ਇੱਕ ਬੇਨਤੀ ਕਰਦਾ ਜੀ ਮੈਂ, ਜਿਨ੍ਹਾਂ ਨੇ ਮਕਾਨ, ਘਰ, ਕੋਠੀ ਵੇਚਣਾ ਹੁੰਦਾ, ਤੁਸੀਂ ਕਮੈਂਟ ਨਾ ਕਰਿਆ ਕਰੋ ਜੀ ਵੀ ਅਸੀਂ ਕੋਠੀ ਆਪਦੀ ਸੇਲ ਕਰਨੀ ਹੈ, ਮਕਾਨ ਵੇਚਣਾ, ਕਿਉਂਕਿ ਕਮੈਂਟ ਦੇ ਵਿੱਚ ਕੁਝ ਨਹੀਂ ਪਤਾ ਲੱਗਦਾ ਜੀ। ਠੀਕ ਹੈ ਜੀ, ਤੁਸੀਂ ਜੇ ਕਹਿਣਾ ਤਾਂ ਆਪਣੇ ਵੱਟਸਅੱਪ ਨੰਬਰ ਤੇ ਮੈਸੇਜ ਕਰ ਦਿਆ ਕਰੋ ਵੀ ਅਸੀਂ ਮਕਾਨ, ਘਰ, kothi sale ਕਰਨੀ ਹੈ, ਤੁਹਾਨੂੰ ਮੈਂ ਫੋਨ ਕਰ ਲੂੰਗਾ, ਕਿਉਂਕਿ ਕਮੈਂਟ ਤੇ ਫੋਨ ਤਾਂ ਹੁੰਦਾ ਨਹੀਂ ਜੀ, ਮੈਨੂੰ ਵੀ ਨਹੀਂ ਪਤਾ ਲੱਗਦਾ। ਠੀਕ ਹੈ ਜੀ, ਤੁਸੀਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਆ ਕਰੋ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਸਿੱਧਾ ਆਪਣੇ ਕੋਲੇ ਵੱਟਸਅੱਪ ਭੇਜ ਦਿਆ ਕਰੋ ਜੀ। ਤੇ ਇੱਕ ਗੱਲ ਹੋਰ ਜੀ, ਕਈ ਮੈਂ ਕਮੈਂਟ ਚੈੱਕ ਕੀਤੇ ਸੀਗੇ ਤੇ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਵੀ ਜੇ ਕੋਈ ਮਤਲਬ ਕਿ ਕਿਸ਼ਤਾਂ ਦੇ ਵਿੱਚ ਜੇ ਆਪਦਾ ਘਰ ਮਕਾਨ ਵੇਚਣਾ ਚਾਹੁੰਦਾ ਤਾਂ ਅਸੀਂ ਖਰੀਦ ਲਾਂਗੇ। ਬਹੁਤ ਸਾਰੇ ਕਮੈਂਟ ਇੱਦਾਂ ਦੇ ਆਏ ਸੀਗੇ, ਫੋਨ ਵੀ ਆਉਂਦੇ ਹੁੰਦੇ ਆ, ਬਹੁਤ ਸਾਰੀਆਂ ਮੇਰੀਆਂ ਮਾਤਾਵਾਂ ਵੀ ਕਹਿੰਦੀਆਂ ਹੁੰਦੀਆਂ, ਮੇਰੀਆਂ ਭੈਣਾਂ ਵੀ ਕਹਿੰਦੀਆਂ ਹੁੰਦੀਆਂ, ਤੇ ਮੇਰੇ ਵੱਡੇ ਬਜ਼ੁਰਗ ਜੋ ਮੇਰੇ ਭਰਾ ਸਾਰੇ ਕਹਿੰਦੇ ਹੁੰਦੇ ਜਿੰਨੇ ਦੇਖਦੇ ਆ, ਬਹੁਤ ਸਾਰਿਆਂ ਦਾ ਮਤਲਬ ਕਿ ਇੱਦਾਂ ਹੁੰਦਾ ਵੀ ਥੋੜ੍ਹਾ ਥੋੜ੍ਹਾ ਕਰਕੇ ਮਤਲਬ ਕਿ ਦੋ ਤਿੰਨ ਕਿਸ਼ਤਾਂ ਕਰ ਲਾਂਗੇ ਤੇ ਘਰ ਆਪਣਾ ਵੀ ਹੋ ਜਾਊਗਾ ਤੇ ਪੈਸੇ ਵੀ ਪੂਰੇ ਦਿੱਤੇ ਜਾਣਗੇ। ਕਿਉਂਕਿ ਕਈ ਹੁੰਦੇ ਆ ਜੀ, ਮੇਰੀਆਂ ਭੈਣਾਂ ਹੁੰਦੀਆਂ, ਕਈ ਮੇਰੇ ਵੱਡੇ ਬਜ਼ੁਰਗ ਹੁੰਦੇ ਆ ਜਿਨ੍ਹਾਂ ਤੋਂ ਸਿੱਧਾ ਸਾਰਾ ਪੈਸਾ ਨਹੀਂ ਦਿੱਤਾ ਜਾਂਦਾ। ਜੇ ਕੋਈ ਇੱਦਾਂ ਮਤਲਬ ਕਿ ਕਿਸ਼ਤਾਂ ਦੇ ਵਿੱਚ ਜੇ ਸੇਲ ਕਰਨਾ ਚਾਹੁੰਦਾ ਤਾਂ ਵੀ ਚੰਗੀ ਗੱਲ ਹੈ ਜੀ। ਠੀਕ ਹੈ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਕਿਸ਼ਤਾਂ 'ਚ ਵੇਚਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਦੱਸ ਦਿਓ, ਜੇ ਸਿੱਧਾ ਮਤਲਬ ਕਿ ਕੈਸ਼ ਹੀ ਲੈਣਾ ਪ੍ਰੋਪਰ, ਉਹ ਵੀ ਦੱਸ ਦਿਆ ਕਰੋ ਜੀ। ਠੀਕ ਹੈ ਜੀ, ਬਾਕੀ ਮੈਂ ਤਾਂ ਐਡ ਕਰਨੀ ਹੁੰਦੀ ਹੈ ਜੀ, ਕਿਸੇ ਦਾ ਭਲਾ ਹੋ ਜੇ ਚੰਗੀ ਗੱਲ ਹੈ ਜੀ। ਬਾਕੀ ਕਿਸੇ ਨੇ ਵੀ ਵੇਚਣਾ ਆਪਣੇ ਕੋਲੇ ਭੇਜੋ, ਤੇ ਉਹ ਤੋਂ ਬਾਅਦ ਤੁਹਾਡੀ ਐਡ ਆਪਾਂ ਲਗਾ ਦਾਂਗੇ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਨੀਚੇ ਕਮੈਂਟ ਕਰਿਓ ਜਰੂਰ ਆਪਦਾ। ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਆਪਦਾ ਪਿਆਰ ਇਸੇ ਤਰ੍ਹਾਂ ਬਣਾ ਕੇ ਰੱਖਿਓ। ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖਦੇ ਹੋ, ਮੇਰੇ ਭਰਾ ਸਾਰੇ, ਤੁਸੀਂ ਬਹੁਤ ਸਪੋਰਟ ਕਰਦੇ ਹੋ। ਇਸੇ ਤਰ੍ਹਾਂ ਬਸ ਆਪਦਾ ਪਿਆਰ ਭਰਿਆ ਹੱਥ ਆਪਣੇ ਚੈਨਲ ਤੇ ਰੱਖਿਓ ਤੇ ਆਪਾਂ ਵੀਡੀਓ ਲੈ ਕੇ ਤੁਹਾਡੇ ਖਾਤਰ ਆਉਂਦੇ ਰਹਾਂਗੇ ਜੀ। ਬਾਕੀ ਅੱਜ ਪੰਜ ਲੱਖ ਦਾ ਮਕਾਨ ਸੀਗਾ, ਤੁਸੀਂ ਕਮੈਂਟ ਪਾਈ ਸੀਗੇ ਬਹੁਤ ਜ਼ਿਆਦਾ, ਸਸਤੇ ਤੋਂ ਸਸਤਾ ਮਕਾਨ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਤੇ ਬਾਕੀ ਜਿੰਨੇ ਤੁਸੀਂ ਆਓ ਜੇ ਪਹਿਲੀ ਵਾਰ ਤਾਂ ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਵੀ ਲਾਜ਼ਮੀ ਕਲਿੱਕ ਕਰ ਦਿਓ ਜੀ।